ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਕੋਕਰੀ ਕਲਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਕੋਕਰੀ ਕਲਾਂ ਪਿੰਡ ਦੇ ਵਿੱਚ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਦੋਵੇਂ ਟੌਪ ਦੀਆਂ ਕੱਟੀਆਂ ਤੁਹਾਡੇ ਲਈ ਲੈ ਕੇ ਆਏ ਆ ਮਿੱਤਰੋ। ਇਹ ਕੱਟੀਆਂ ਵੀ ਤੁਸੀਂ 4-4 5-5 ਮਹੀਨੇ ਇਹਨਾਂ ਨੂੰ ਪੱਠੇ ਪਾਉਣੇ ਆ, ਦੋ ਦੋ ਬਾਅਦ ਨਵੇਂ ਦੁੱਧ ਹੋ ਜਾਣੀਆਂ ਨੇ ਕਰਮਾਂ ਵਾਲੀਆਂ ਨੇ ਮਿੱਤਰੋ, ਆਸ ਲੱਗ ਜਾਣਾ। ਸਾਂਭਣ ਦੇ ਵਿੱਚ ਦੋਵੇਂ ਕੱਟੀਆਂ ਨੂੰ ਤੁਹਾਡਾ ਜਿਹੜਾ ਬਾਕਮਾਲ ਫਾਇਦਾ ਹੋਊਗਾ, ਕਿਉਂਕਿ ਬਰੀਕੀਆਂ ਵਾਲੇ ਪੱਖ ਤੋਂ, ਅੰਗਾ ਪੈਰਾਂ ਵਾਲੇ ਆਰਾਂ ਤੋਂ ਕੱਟੀਆਂ ਬੜੀਆਂ ਕਮਾਲ ਆ, ਲੋਲੀਆਂ ਪੋਲੀਆਂ ਪਲੀਆਂ ਸਮੀਆਂ ਵਜਨਦਾਰ ਕੱਟੀਆਂ ਵਾ ਮਿੱਤਰੋ। ਇੱਕ ਜਿਹੜੇ ਭਰਾ ਬੂਰੀ ਖਰੀਦਣ ਦੇ ਸ਼ੌਕੀਨ ਆ, ਉਹਨਾਂ ਦੇ ਲਈ ਤਾਂ ਮਿੱਤਰੋ ਤੋਹਫਾ ਹੀ ਆ ਬੂਰੀ ਕੱਟੀ ਬਾਕਮਾਲ ਆ। ਆਓ ਕਰਦੇ ਗੱਲਬਾਤ ਬਾਪੂ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ ਆ।
ਸਭ ਠੀਕ ਆ।
ਅੱਛਾ, ਇੱਕ ਵਾਰੀ ਨਾਮ ਦੱਸ ਦੇ ਬਾਪੂ ਆਪਣਾ।
ਭੋਲਾ ਸਿੰਘ।
ਭੋਲਾ ਸਿੰਘ ਬਾਈ, ਆਪਣਾ ਘਰ ਆ ਗਿਆ ਸੁਸਾਇਟੀ ਦੇ ਕੋਲੇ?
ਹਾਂਜੀ, ਰਮਦਾਸ ਭਾਈ ਗੁਰਦੁਆਰੇ ਦੇ ਮੂਹਰੇ।
ਰਮਦਾਸ ਭਾਈ ਗੁਰਦੁਆਰੇ ਦੇ ਮੂਹਰੇ ਬਿਲਕੁਲ, ਤੇ ਨੇੜੇ ਸੁਸਾਇਟੀ ਆ ਗਈ ਹਨਾ?
ਹਾਂਜੀ ਹਾਂਜੀ ਹਾਂਜੀ। ਨੇੜੇ ਸੁਸਾਇਟੀ।
ਠੀਕ ਆ। ਅੱਛਾ, ਗੱਲ ਇਹ ਆ ਭੋਲੇ ਬਾਈ ਵੀ ਦੋ ਕੱਟੀਆਂ ਵੇਚਣੀਆਂ ਹਨਾ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਬੂਰੀ ਕੱਟੀ ਆ, ਇਹਦੀ ਕਿੰਨੀ ਉਮਰ ਆ ਬਾਈ?
ਇਹ 15-15 ਮਹੀਨੇ ਦੀਆਂ ਹੀ ਆ।
ਦੋਵੇਂ ਇੱਕੋ ਇੱਕੋ ਜਿਹੀ ਉਮਰ ਦੀਆਂ ਹੀ ਆ ਹੈਂ।
ਹਾਂ
ਠੀਕ ਆ, ਸਾਂਭੀਆਂ ਬੜੀ ਰੂਹ ਨਾਲ ਹੈ
ਬਾਈ, ਸ਼ੌਂਕ ਨਾਲ ਪਾਲੀਆਂ ਸੀ ਤਾਂ।
ਠੀਕ ਆ, ਕੀ ਕਾਰਨ ਬਣ ਗਿਆ ਫਿਰ ਵੇਚਣ ਦਾ?
ਬਾਈ ਡੰਗਰ ਨੁਕਸਾਨੇ ਗਏ, ਮੈਂ ਕਿਹਾ ਦੁੱਧ ਵਾਲੇ ਵੀ ਦੁੱਧ ਤੇ ਮਾਲ ਪਾਉਣ ਦਾ ਇਰਾਦਾ।
ਹਾਂ, ਠੀਕ ਹੈ, ਮੇਰਾ ਦੁੱਧ ਘਟ ਗਿਆ ਤੇ ਦੁੱਧ ਤੇ ਇਰਾਦਾ ਫਿਰ ਵੀ ਠੀਕ ਆ, ਸਿਆਣੀ ਗੱਲ ਆ ਵੀ ਅੱਲਾ ਜਦੋਂ ਸਾਂਭੀਆਂ ਹੀ ਆ ਫਿਰ ਹਨਾ, ਵੀ ਇਹਨਾਂ ਨੇ ਦੋ ਮੱਝਾਂ ਬਣਨਾ, ਚੱਲ ਇੱਕ ਆ ਜੂਗੀ ਇਹਨਾਂ ਦੇ ਵੱਟੇ ਇਹੀ ਆ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਹਾਂ। ਇਹ ਹੁਣ ਇੱਕ ਘੰਟੇ ਦੀ ਸੀ ਜਦੋਂ ਇਹਦੀ ਨਿੱਪਲ ਦਾ ਪੜ ਗਿਆ।
ਅੱਛਾ, ਇਹ ਪੂਰੀ ਮਾਂ ਕੱਟੀ, ਇਹਦੀ ਮਾਂ ਫਿਰ ਘੰਟੇ ਬਾਅਦ ਹੀ ਗੁਜ਼ਰ ਗਈ।
ਹਾਂ, ਘੰਟੇ ਬਾਅਦ ਉਹ ਅਟੈਕ ਹੀ ਹੋ ਗਿਆ।
ਕੀ ਕਾਰਨ ਬਣ ਗਿਆ ਉਹਨੂੰ? ਅਟੈਕ ਹੋ ਗਿਆ। ਇਹ ਵੱਡੀ ਮੈਂਹ ਸੀ ਪੂਰੀ ਹੈ।
18-19 ਕਿਲੋ ਦੁੱਧ ਦੀ ਮਾਲਕਣ ਸੀਗੀ, ਪੂਰੀ ਡਬਲ।
ਠੀਕ ਆ ਬਾਈ, ਠੀਕ ਆ। ਇਹ ਚੀਜ਼ਾਂ ਮਾਰਦੀਆਂ ਹਨਾ, 2 ਲੱਖ ਦਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਉਹ
ਅੱਛਾ, ਇੱਕ ਗੱਲ ਹੋਰ ਆ ਬਾਪੂ, ਇਹਦੇ ਕੱਟੀ ਦੇ ਟੀਕੇ ਟੂਕੇ ਦਾ ਕੋਈ ਪਤਾ ਕਿ ਨਹੀਂ ਪਤਾ ਆਪਾਂ ਨੂੰ?
ਡਾਕਟਰ ਨਾਲ ਗੱਲ ਹੋਈ ਸੀ, ਉਹ ਕਹਿੰਦਾ ਵੀ ਬਹੁਤ ਚੰਗੀ ਨਸਲ ਦਾ ਟੀਕਾ ਵਾ।
ਠੀਕ ਹੈ, ਵੀ ਮਾੜਾ ਕਨਫਰਮ ਨਹੀਂ ਗਾ ਆਪਾਂ ਨੂੰ ਵੀ ਆਹ ਡਾਕਟਰ ਵੀ ਹੁਣ ਆਇਆ ਨਾ, ਕਈ ਵਾਰ ਚੇਤਾ ਭੁੱਲ ਜਾਂਦਾ, ਸਾਂਭਿਆ ਸੁੰਭਿਆ ਨਹੀਂ ਹੁੰਦਾ ਰਿਕਾਰਡ।
ਹਾਂ ਉਹਨੇ। ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ ਠੀਕ ਆ, ਇਹਦਾ ਰੇਟ ਕੀ ਰੱਖਾਂਗੇ ਬਾਪੂ ਜੀ ਬੂਰੀ ਦਾ?
ਬੂਰੀ ਦਾ 60,000 ਰੁਪਏ ਕਰ ਦਿਆਂਗੇ ਮਾਲ ਦਾ।
ਮਾਣ ਤਾਣ ਹੋ ਜਾਊਗਾ ਵਿੱਚ ਥੋੜਾ ਬਹੁਤਾ। ਕੱਢੀ ਬਾਹਰ ਤੋਰੀ ਮਾੜੇ, ਖੋਲ ਦੇਗਾ ਨੂੰ ਡਰਦੀ ਤਾਂ ਨਹੀਂ ਭਲਾ?
ਨਾ ਕਰ ਕੱਢੀ ਓਏ।
ਖੋਲੀ ਵੀਰੇ ਮਾੜੀ। ਲੈ ਵੀ ਮਿੱਤਰੋ, 15 ਮਹੀਨਿਆਂ ਦੀ ਕੱਟੀ ਆ ਸਾਰੀ ਹਜੇ। ਬੰਤਰ ਬੁੰਤਰ ਅੰਗਾ ਪੈਰਾਂ ਦੀ ਆਰਾ ਵੱਲੋਂ ਵੇਖੋ ਤੁਸੀਂ, ਬਾਕਮਾਲ ਆ। ਸਰੀਰਕ ਵਾਲਾ ਪੱਖ, ਹੱਡਾਂ ਪੈਰਾਂ ਦੀ ਮਜ਼ਬੂਤੀ ਵਾਲੇ ਪੱਖ ਤੋਂ ਕੱਟੀ ਬੜੀ ਚੰਗੀ ਆ, ਕਿਉਂਕਿ ਮਿੱਤਰੋ 1.5 ਸਾਲ ਨੂੰ 2 ਲੱਖ ਰੁਪਏ ਦੀ ਮੈਂਹ ਬਣ ਜਾਣਾ ਇਹਨੇ ਕਰਮਾਂ ਵਾਲੀ ਨੇ। ਪਰ ਬਣੂਗੀ ਤਾਂ ਜੇ ਤੁਸੀਂ ਵੀ ਬਾਈ ਵਾਂਗੂ ਖੁਰਲੀ ਦੇ ਵਿੱਚ ਹੱਥ ਰੱਖੋਗੇ, ਤੇ ਜੇ ਸਾਂਭ ਕੇ ਮੇਰੇ ਵਾਂਗੂ ਤਾਸ਼ ਕੁੱਟਣ ਲੱਗ ਪਏ ਫਿਰ ਨਹੀਂ ਬਣਨੀ, ਸਿੱਧੀ ਗੱਲ ਆ ਬਾਈ। ਸਾਂਭਣੀ ਪੈਣੀ ਆ ਰੂਹ ਦੇ ਨਾਲ, ਤਨ ਦੇ ਨਾਲ, ਦੇਹੀ ਦੇ ਨਾਲ। ਬਾਕਮਾਲ ਜਿਹੜੀ ਕੱਟੀ ਨੂੰ ਅੰਗ ਤੇ ਆਰ ਲੱਗੇ ਹੋਏ ਆ ਮਿੱਤਰੋ, ਦੇਖੋ ਤੁਸੀਂ। ਲੈ ਵੀ ਪੁੱਤ, ਇਹਦਾ ਸਿੰਗ ਮੱਥਾ ਰੂਹ ਮੂੰਹ ਰੂਹ ਨਾਲ ਦਿਖਾ ਦੀ, ਥਣ ਝੋਲੀ ਹਰ ਅੰਗ ਪਾਰਾ ਜਿਹੜਾ ਇਹਦਾ ਕੈਮਰੇ ਦੀ ਅੱਖ ਦੇ ਵਿੱਚ ਰੂਹ ਨਾਲ ਕੈਦ ਕਰਦੀ ਕੇਰਾਂ ਜੀ। ਜੇ ਕਿ ਦਰਸ਼ਕ ਵੀਰਾ ਖਰੀਦਣ ਲੱਗਿਆ ਨਾ ਇਹਨੂੰ ਕਿਸੇ ਨੂੰ ਝਾੜੋਂ ਲੱਗੇ। ਵੇਖੋ ਮਿੱਤਰੋ, ਝੋਟੀ 6 ਮਹੀਨਿਆਂ ਤੇ ਪੂਰੀ ਆਸ ਲੱਗਣ ਵਾਲੀ ਬਣਨ ਵਾਲੀ। ਖੋਲ ਦੇ ਇਹਨੂੰ ਵੀ ਅੰਕਲ।
ਤੇ ਇਹਦੇ 2 ਨੰਬਰ ਵਾਲੀ ਕੱਟੀ ਆ ਜਿਹੜੀ, ਇਹ ਵੀ ਵੇਖ ਲਓ ਮਿੱਤਰੋ, ਇਹਦੇ ਬਾਰੇ ਆਪਾਂ ਡਿਟੇਲ ਫੇਰ ਜਾਣਦੇ ਆ। ਇਹ ਥੋੜੀ ਜਿਹੀ ਇਹਦੇ ਨਾਲੋਂ ਵੱਡੀ ਲੱਗਦੀ ਆ, ਹਨਾ?
ਹਾਂਜੀ।
ਇਹਨੂੰ ਐ ਨਾ ਦੁੱਧ ਮਿਲਿਆ ਹੋਊਗਾ ਮਾਂ ਦਾ ਖੁੱਲਾ।
ਇਹਨੇ ਮਾਂ ਦਾ ਚੁੰਘਿਆ।
ਇਹ ਫਰਕ ਤਾਂ ਪੈਂਦਾ ਹੀ ਆ। ਦੇਖੋ ਮਿੱਤਰੋ, ਇਹ ਵੀ ਕੱਟੀ 15 ਮਹੀਨਿਆਂ ਦੀ ਆ, ਸਾਰੀ ਲੋਲੀ ਪੋਲੀ ਕੱਟੀ ਇਹ ਵੀ। ਇਹਦੀ ਵੀ ਫੇਰ ਚੂਜ਼ ਕਰ ਲੈ ਵੀ ਮਿੱਤਰੋ, ਦੇਖ ਸਕਦੇ ਆ ਕੱਟੀ ਦੀ ਬਰੀਕੀ ਤੁਸੀਂ ਇਹਦੀ ਵੀ।
ਵੇਖ ਲੈ ਝੋਲੀ ਝੋਲੀ।
ਹਾਂ ਠੀਕ ਆ ਬਈ, ਨੀਲੀ ਰਾਵੀ ਚ ਪੈਂਦੀ ਆ ਨਾ?
ਹਾਂਜੀ, ਹਾਂਜੀ।
ਅੱਖਾਂ ਉੱਖਾਂ ਮਣਕੀ ਹੈਗੀਆਂ ਥੋੜੀਆਂ ਜਿਹੀਆਂ।
ਮਾਂ ਵੀ ਇਹਦੀ ਨੀਲੀ ਰਾਵੀ ਸੀ।
ਮਾਂ ਵੀ ਨੀਲੀ ਰਾਵੀ ਦੀ, ਪੈਰਾਂ ਦੇ ਨਿਸ਼ਾਨ ਹੈਗੇ ਆ ਵੀ ਪਿਓਰ ਨਹੀਂ ਕਹਿ ਸਕਦੇ ਆਪਾਂ ਤੁਹਾਨੂੰ, ਪਰ ਜਿਹੜੇ ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ, ਲੈ ਦੰਦਾਂ ਦੇ ਬਾਰੇ ਤੁਸੀਂ ਆਪ ਜਾਣਨਾ ਕਿ ਖੀਰੀਆਂ ਦੋਂਦੀਆਂ, ਤੁਸੀਂ ਆਪਦੇ ਮੂੰਹ ਪੱਟ ਕੇ ਦੇਖ ਲਿਓ ਬਾਈ ਦੇ ਕਹਿਣ ਮੁਤਾਬਕ।
ਖੀਰੀਆਂ ਜੀ, ਖੀਰੀਆਂ, ਖੀਰੀਆਂ।
ਹਾਂ, ਬਾਈ ਦੇ ਕਹਿਣ ਮੁਤਾਬਕ ਖੀਰੀਆਂ ਵਾ ਮਿੱਤਰੋ, ਦੇਖ ਸਕਦੇ ਆ ਝੋਲੀਆਂ ਝਾਲੀਆਂ ਦੀਆਂ ਕੱਟੀਆਂ, ਅੰਗਾ ਪੈਰਾਂ ਤੋਂ, ਸਿੰਗਾਂ ਤੋਂ, ਆਰਾਂ ਤੋਂ ਕਮਾਲ। ਅੱਛਾ, ਇਹਦੀ ਰਿਕਾਰਡ ਕੀ ਸੀ ਬਾਈ ਦੂਜੀ ਕਾਲੀ ਕੱਟੀ ਦੇ ਮਾਂ ਦਾ?
ਇਹਦਾ ਵੀ 16 ਕਿਲੋ ਦੁੱਧ ਚੋਇਆ।
ਇਹਦੀ ਮਾਂ ਦਾ ਵੀ ਹੈ?
ਹਾਂ, ਜੋ ਮਹਿਣੇ ਖੜੀ ਆ।
ਮਹਿਣੇ ਖੜੀ ਇਹਦੀ ਮਾਂ। ਅੱਛਾ, ਵੀ ਆਪਣਾ ਸੱਜਣ ਬੇਲੀ ਲੈ ਕੇ ਗਿਆ ਹੋਇਆ।
ਹਾਂ, ਸੱਜਰ ਬੇਲੀ।
ਠੀਕ ਆ ਬਾਈ, ਠੀਕ ਆ। ਤੇ ਮਤਲਬ ਉਹਦਾ ਰੇਟ ਫਿਰ?
ਉਹ ਜੀ ਮੁੱਲ 55,000, 50,000 ਨੂੰ ਦੇ ਦਿਆਂਗੇ।
ਅੱਛਾ, ਜੇ ਕੋਈ ਜੋੜਾ ਲਊਗਾ ਤੇ ਕਿੰਨੇ ਦਾ ਦੇ ਦਾਂਗੇ?
ਇੱਕ ਦਸ ਦਾ।
ਠੀਕ ਆ ਬਾਈ। ਤੇ ਅੱਛਾ ਅੰਕਲ, ਨੰਬਰ ਕਿੰਨਾ ਆਪਣਾ?
95012 31294।
ਜੀ। ਇੱਕ ਵਾਰੀ ਹੋਰ ਬੋਲ ਦਿਓ।
95012 31294।
95 2 95012 31294।
95012 31294। ਹਾਂਜੀ।
95012 31294, 95012 31294 ਬਾਈ ਦਾ ਮਿੱਤਰੋ ਫੋਨ ਨੰਬਰ ਆ। ਇਸ ਨੰਬਰ ਤੇ ਤੁਸੀਂ ਕਰਨਾ ਵਾ ਰਾਬਤਾ ਕਾਇਮ। ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ, ਨੇੜੇ ਸੁਸਾਇਟੀ ਦੇ ਨਜ਼ਦੀਕ ਆਮੋ ਸਾਹਮਣਾ ਆਪੋਜੀਟ ਜਿਹੜਾ ਗੁਰੂ ਰਾਮਦਾਸ ਗੁਰਦੁਆਰਾ ਵਾ, ਬਾਬਾ ਕਿਹੜਾ ਸੀਗਾ?
ਰਮਦਾਸ ਭਗਤ ਦੇ ਗੁਰਦੁਆਰੇ ਸਾਹਮਣੇ ਘਰ ਆ।
ਠੀਕ ਹੈ ਜੀ। ਤਾਂ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।